ਜੀ, ਆਪਣੀ ਸਵੇਰੇ ਸਵੇਰੇ ਆਪਣੀ ਜਿਹੜੀ ਫਾਰਮ ਦੀ ਹੈਗੀ ਚਵਾਈ ਹੋਈ ਜਾਂਦੀ ਹੈ ਸਾਰੇ ਦੀ। ਤੇ ਹੋਰ ਦੱਸੋ ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਆਪਣੇ YouTube ਤੇ ਚੈਨਲ ਤੇ। ਤੇ ਆਪਾਂ ਬਾਅਦ 'ਚ ਦੱਸਾਂਗੇ ਤੁਹਾਨੂੰ ਵੀ ਬਈ ਆਪਾਂ ਲਾਸਟ ਤੱਕ ਦੱਸਾਂਗੇ ਆਪਾਂ ਸਾਰੀ ਸਟੋਰੀ ਵੀ ਆਪਾਂ ਜਿਹੜਾ ਕੰਮ ਹੈਗਾ ਕਿਵੇਂ ਸਟਾਰਟ ਕਰਿਆ, ਕਿਵੇਂ ਨਹੀਂ। ਬਈ ਆਪਾਂ ਜਿਹੜਾ ਹੈਗਾ ਨਾ ਆਪਣੀ ਇੱਕ ਗਾਂ ਤੋਂ ਕੰਮ ਸਟਾਰਟ ਕਰਿਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਵੈਸੇ ਆਪਾਂ ਗਾਵਾਂ ਜਿਹੜੀਆਂ ਹੈਗੀਆਂ ਉਹ ਸੇਲ ਹੀ ਬਹੁਤ ਕਰਦੇ ਹਾਂ। ਜਿਹੜੀ ਆਹ ਗਾਂ ਹੈਗੀ ਆਪਣੀ, ਇਹ ਪਹਿਲੀ ਗਾਂ ਹੈਗੀ ਆਪਣੀ ਸਟਾਰਟਿੰਗ ਡੇਅਰੀ ਫਾਰਮ ਦੇ ਵਿੱਚੋਂ। ਆਪਾਂ ਜਦੋਂ ਡੇਅਰੀ ਫਾਰਮ ਸਟਾਰਟ ਕਰਿਆ ਸੀਗਾ, ਇਹ ਆਪਾਂ ਉਦੋਂ ਪਹਿਲੀ ਗਾਂ ਲਿਆਂਦੀ ਸੀਗੀ। ਉਦੋਂ ਬਾਈ ਉਦੋਂ ਤਾਂ ਰੇਟ ਵੀ ਬਹੁਤ ਜਾਇਜ਼ ਸੀਗੇ, ਉਦੋਂ ਲਿਆਂਦੀ ਸੀਗੀ। ਇਹਨੂੰ ਬਾਈ ਆਪਾਂ ਇਹਨੂੰ ਸ਼ੌਂਕ ਨਾਲ ਰੱਖਣਾ ਹੈਗਾ ਘਰੇ, ਵੀ ਇਹਨੂੰ ਆਪਾਂ ਵੇਚਣੀ ਨਹੀਂ ਜਮਾਂ ਹੀ। ਵੀ ਆਪਣਾ ਇਹਨਾਂ ਮਾਲਕ ਦੀ ਕਿਰਪਾ ਨਾਲ ਕੰਮ ਆਪਣਾ ਚੱਲ ਪਿਆ ਨਾ, ਵੀ ਕੋਈ ਕੋਈ ਐਸਾ ਕਰਮਾਂ ਵਾਲਾ ਆ ਜਾਂਦਾ ਜਿਹੜਾ ਕੰਮ ਚੱਲ ਪੈਂਦਾ। ਤੇ ਆਪਾਂ ਇੱਕ, ਮੇਰਾ ਨਾਮ ਹੈਗਾ ਸਰਬਜੀਤ, ਆਪਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਕੰਮ ਸਟਾਰਟ ਕਰਨਾ ਹੋਵੇ ਤਾਂ ਤੁਸੀਂ ਦੋ ਤਿੰਨਾਂ ਗਾਵਾਂ ਤੋਂ ਕੰਮ ਸਟਾਰਟ ਕਰੋ। ਤੇ ਤੁਸੀਂ ਗਾਵਾਂ ਕੰਮ ਵੀ ਉਹ ਵੀ ਗਾਵਾਂ ਲੈਣੀਆਂ ਹੈ ਹੋ ਗਈਆਂ ਤਾਂ 30 ਪਲੱਸ ਤੋਂ ਉੱਤੇ ਉੱਤੇ ਗਾਵਾਂ ਲਓ, ਥੱਲੇ ਨਾ ਲਓ, ਕਿਉਂਕਿ ਜਿਹੜੀ ਥੱਲੇ ਆਪਾਂ 20 ਵਾਲੀ ਹੁੰਦੀਆਂ ਉਹ ਆਪਾਂ ਨੂੰ ਖਾਂਦੀਆਂ, ਜਿਹੜੀ 30 ਤੋਂ ਪਲੱਸ ਵਾਲੀਆਂ ਗਾਵਾਂ ਹੈਗੀਆਂ ਉੱਤੇ ਉਹ ਆਪਾਂ ਨੂੰ ਬਚਾ ਕੇ ਜਾਂਦੀਆਂ, ਕਿਉਂਕਿ ਉਹਨਾਂ ਨਾਲ ਫੀਡ ਬਾਹਲਾ ਨਹੀਂ ਖਾਣਾ ਹੁੰਦਾ, ਬਸ 2-3 ਕਿਲੋ ਫੀਡ ਉਹਨਾਂ ਨੇ ਥੋੜ੍ਹਾ ਜਿਹਾ ਜ਼ਿਆਦਾ ਖਾਣਾ ਹੁੰਦਾ। ਸਾਈਲੇਜ ਵੀ ਉਹੀ ਖਾਣਾ ਹੈ, ਤੂੜੀ ਵੀ ਉਹੀ ਖਾਣੀ ਹੈ, ਹਰਾ ਚਾਰਾ ਵੀ ਉਹੀ ਖਾਣਾ ਹੈ। ਇਸ ਕਰਕੇ ਆਪਾਂ ਕਹਿੰਦੇ ਹਾਂ ਵੀ ਤੁਸੀਂ ਜਦੋਂ ਗਾਵਾਂ ਲੈਣੀਆਂ ਹੋਣ ਤਾਂ ਕੰਮ ਸਟਾਰਟ ਕਰਨਾ ਹੋ, 30 ਪਲੱਸ ਤੋਂ ਉੱਤੇ ਉੱਤੇ ਗਾਵਾਂ ਲਓ, 30 ਪਲੱਸ ਤੋਂ ਥੱਲੇ ਨਾ ਗਾਂ ਲਓ। ਇੱਕ ਆਪਾਂ ਇਹ ਕਹਿੰਦੇ 30 ਪਲੱਸ ਤੋਂ ਉੱਤੇ ਗਾਂ ਲੈ ਕੇ ਤੁਸੀਂ ਕੰਮ ਸਟਾਰਟ ਕਰੋ ਤੇ 30 ਪਲੱਸ ਤੋਂ ਗਾਂ ਲੈ ਕੇ ਉੱਤੇ ਤੇ ਆਪਦੇ ਚੰਗੇ ਸੀਮਨ ਲਵਾਓ, ਚੰਗੀ ਆਪਦੀ ਬਰੀਡ ਤਿਆਰ ਕਰੋ, ਜੇ ਤੁਸੀਂ ਫਾਰਮ 'ਚ ਕਾਮਯਾਬ ਹੋਣਾ ਹੈਗਾ। ਤੇ ਇੱਕ ਗੱਲ ਮੇਰੀ ਫੇਰ ਹੈਗੀ ਹੈ ਵੀ ਆਪਾਂ ਨੂੰ ਜੇ ਆਪਾਂ ਕੰਮ ਜਦੋਂ ਆਪਾਂ ਕੰਮ ਸਟਾਰਟ ਕਰਦੇ ਨਾ, ਉਦੋਂ ਆਪਾਂ ਨੂੰ ਇਹ ਭੁੱਲ ਜਾਣਾ ਚਾਹੀਦਾ ਵੀ 5 ਸਾਲ ਆਪਾਂ ਜਿਹੜੀ ਮਿਹਨਤ ਕਰੀ ਹੈ, ਵੀ ਆਪਾਂ 5 ਸਾਲ ਮਿਹਨਤ ਕਰਨੀ ਪਊਗੀ ਆਪਾਂ ਨੂੰ ਪਹਿਲਾਂ ਤਾਂ, ਫਿਰ ਆਪਾਂ ਨੂੰ ਜਿਹੜਾ ਡੇਅਰੀ ਫਾਰਮ ਹੋਊਗਾ ਫਿਰ ਜੀ ਜਾ ਕੇ ਵਧੂਗਾ। ਜੇ ਆਪਾਂ 5 ਸਾਲ 2 ਸਾਲ ਆਪਾਂ ਕੰਮ, ਲੋਕ ਪਤਾ ਕੀ ਕਰਦੇ ਹੈ, ਕੰਮ ਚਲਾ ਲੈਂਦੇ ਹੈ, ਪੈਸੇ ਲਾ ਲੈਂਦੇ ਹੈ, 2 ਸਾਲ ਕੰਮ ਚਲਾ ਕੇ ਫਿਰ ਛੱਡ ਦਿੰਦੇ ਹੈ। ਫਿਰ ਕਹਿੰਦੇ ਲੋਕ ਕਹਿੰਦੇ ਘਾਟਾ ਹੈਗਾ। ਘਾਟਾ ਇਸ ਕਰਕੇ ਪੈਂਦਾ ਭਰਾਵਾ, ਇਹਦੇ ਮਗਰ ਲੱਗਣਾ ਪੈਂਦਾ, ਇਹ ਚੀਜ਼ ਦੇ ਪਾਗਲ ਹੋਣਾ ਪੈਂਦਾ। ਪਾਗਲ ਹੋ ਕੇ ਬੰਦਾ ਫੇਰ ਹੀ ਜਿਹੜਾ ਡੇਅਰੀ ਫਾਰਮ ਹੈਗਾ ਫੇਰ ਹੀ ਕਾਮਯਾਬ ਹੋਊਗਾ। ਓਕੇ ਵੀਰ ਜੀ, ਧੰਨਵਾਦ ਸਾਰਿਆਂ ਨੂੰ। ਆਪਣੀ ਵੀਡੀਓ ਕਿੱਦਾਂ ਲੱਗਦੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ।